ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੇ ਕੋਲ ਹੈ ਮੂਲੀ। ਮੂਲੀ ਦੇ ਪੱਤਿਆਂ ਦੀ ਅੱਜ ਆਪਾਂ ਬਣਾਵਾਂਗੇ ਸਬਜ਼ੀ। ਸੀਜ਼ਨ ਸ਼ੁਰੂ ਹੋ ਗਿਆ ਜੀ ਸਰਦੀਆਂ ਦੀਆਂ ਸਬਜ਼ੀਆਂ ਦਾ। ਹੁਣ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਮੂਲੀ ਆਮ ਆਈ ਪਈ ਹੈ। ਹੈਗੀ ਤਾਂ ਭਾਵੇਂ ਥੋੜ੍ਹੀ ਜਿਹੀ ਮਹਿੰਗੀ ਹੈ ਤੇ ਪਰ ਹੁਣ ਇਹ ਆਮ ਆਪਾਂ ਨੂੰ ਮਿਲ ਰਹੀ ਹੈ ਸਬਜ਼ੀ। ਇਹ ਬਣਾਉਣ ਵਾਸਤੇ, ਸਲਾਦ ਵਾਸਤੇ ਆਪਾਂ ਯੂਜ਼ ਕਰਦੇ ਹਾਂ। ਤੇ ਆਪਾਂ ਹੁਣ ਜਿਹੜੀ ਇਹਦੇ ਪੱਤੇ ਸੀਗੇ, ਬੜੇ ਹੀ ਮਤਲਬ ਮੁਲਾਇਮ ਮੁਲਾਇਮ ਜਿਹੇ ਤੇ ਤਾਜ਼ੇ ਤਾਜ਼ੇ ਤੇ ਕੱਚੇ ਕੱਚੇ ਪੱਤੇ ਸੀ, ਉਹ ਆਪਾਂ ਸਾਰੇ ਲਾਹ ਲਏ ਮੂਲੀਆਂ ਨਾਲੋਂ। ਉਹ ਆਪਾਂ ਸੁੱਟੇ ਨਹੀਂ, ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ, ਕਿਉਂਕਿ ਮਿੱਟੀ ਹੁੰਦੀ ਹੈ ਇਹਨਾਂ ਨਾਲ ਲੱਗੀ ਵੀ। ਵਾਸ਼ ਕਰਕੇ ਤੇ ਹੁਣ ਆਪਾਂ ਨੂੰ ਇਹ ਤੁਸੀਂ ਦੇਖੋ ਵੀ ਜਮਾਂ ਕੱਚੀਆਂ ਕੱਚੀਆਂ ਇਹਨਾਂ ਦੀਆਂ ਜਿਹੜੀਆਂ ਡੰਡੀਆਂ ਨੇ ਤੇ ਕੱਚੇ ਕੱਚੇ ਇਹਨਾਂ ਦੇ ਪੱਤੇ ਆ, ਮੂਲੀ ਦੇ ਪੱਤੇ ਆ। ਤੇ ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਥੋੜ੍ਹੀ ਦੇਰ ਨਿਚੋੜ ਕੇ ਤੇ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣਾ। ਇਹਨਾਂ ਦੀ ਆਪਾਂ ਬਣਾਵਾਂਗੇ ਅੱਜ ਭੁਰਜੀ, ਜਿਹੜੀ ਕਿ ਅੱਜ ਕੱਲ੍ਹ ਸਬਜ਼ੀ ਹੈ, ਸੀਜ਼ਨ ਦੇ ਅਕੋਰਡਿੰਗ ਖਾਈਏ ਟੇਸਟੀ ਵੀ ਲੱਗਦੀ ਹੈ ਤੇ ਇਹ ਵੈਸੇ ਵੀ ਕੈਲਸ਼ੀਅਮ ਤੇ ਆਇਰਨ ਰਿਚ ਹੁੰਦੀ ਹੈ, ਖਾਣੀ ਸਭ ਨੂੰ ਚਾਹੀਦੀ ਹੈ। ਸੈਲਡ ਦੇ ਰੂਪ ਦੇ ਵਿੱਚ ਵੀ ਆਪਾਂ ਖਾਂਦੇ ਹਾਂ ਤੇ ਆਪਾਂ ਵੈਸੇ ਸਬਜ਼ੀ ਵੀ, ਭੁਰਜੀ ਵੀ ਬਣਾ ਲੈਂਦੇ ਹਾਂ, ਇਕੱਲੀ ਮੂਲੀ ਦੀ ਵੀ ਬਣਾ ਲੈਂਦੇ ਹਾਂ ਜਾਂ ਤਰੀ ਵਾਲੀ ਸਬਜ਼ੀ ਵੀ ਬਣਾ ਲੈਂਦੇ ਹਾਂ। ਤੇ ਪਰ ਅੱਜ ਆਪਾਂ ਬਣਾਵਾਂਗੇ ਇਕੱਲੇ ਮੂਲੀ ਦੇ ਪੱਤਿਆਂ ਦੀ ਭੁਰਜੀ। ਤੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਅੱਗੇ ਅੱਗੇ ਆਪਾਂ ਕੀ ਪਾਵਾਂਗੇ। ਮੈਂ ਇੱਕ ਬਰੀਕ ਬਰੀਕ ਆਲੂ ਕੱਟਿਆ ਤੇ ਇੱਕ ਵੱਡਾ ਪਿਆਜ਼, ਅਦਰਕ ਤੇ ਲਸਣ। ਸਬਜ਼ੀ ਦੇ ਮੂਲੀ ਦੇ ਪੱਤਿਆਂ ਦੇ ਅਕੋਰਡਿੰਗ ਹੀ ਆਪਾਂ ਕੱਟਿਆ। ਜੇ ਆਪਣੇ ਕੋਲ ਜ਼ਿਆਦਾ ਹੁੰਦੀ ਸਬਜ਼ੀ ਬਣਾਉਣ ਵਾਸਤੇ ਪੱਤੇ ਤਾਂ ਫਿਰ ਆਪਾਂ ਜ਼ਿਆਦਾ ਲੈਂਦੇ, ਤੇ ਜੇ ਘੱਟ ਸੀ ਤਾਂ ਆਪਾਂ ਘੱਟ ਲੈ ਲਿਆ। ਪੈਨ ਦੇ ਵਿੱਚ ਆਪਾਂ 2 ਵੱਡੇ ਚਮਚ ਪਾ ਲਏ ਨੇ ਤੇਲ ਦੇ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਗਰਮ। ਗਰਮ ਕਰਨ ਤੋਂ ਬਾਅਦ ਆਪਾਂ ਗੈਸ ਕਰਤਾ ਸੀ ਬੰਦ। ਹੁਣ ਇਹ ਥੋੜ੍ਹਾ ਜਿਹਾ ਠੰਡਾ ਹੋ ਚੁੱਕਿਆ। ਇਹਦੇ ਵਿੱਚ ਆਪਾਂ ਇੱਕ ਸਪੂਨ ਪਾਇਆ ਜੀਰੇ ਦਾ। ਇਹ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ ਭੁੰਨ ਲੈਣਾ, ਜ਼ਿਆਦਾ ਆਪਾਂ ਨਹੀਂ ਇਹਨੂੰ ਫਰਾਈ ਕਰਾਂਗੇ। ਤੇ ਜਿਹੜੇ ਮੂਲੀ ਦੇ ਪੱਤੇ ਸੀ ਉਹ ਆਪਾਂ ਬਰੀਕ ਬਰੀਕ ਕੱਟ ਲਏ, ਜਿੱਦਾਂ ਆਪਾਂ ਸਾਗ ਪਾਲਕ ਕੱਟਦੇ ਆਂ। ਤੇ ਹੁਣ ਇੱਧਰ ਆਪਾਂ ਇੱਕ ਟਮਾਟਰ ਸੀ ਜਿਹੜਾ ਉਹ ਵੀ ਕੱਟ ਕਰਕੇ ਰੱਖ ਲਿਆ ਹੈਗਾ। ਤੇ ਆਪਣਾ ਤੇਲ ਹੈ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਉਸ ਦੇ ਵਿੱਚ ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਜੀਰੇ ਨੂੰ ਕਲਕਾ ਕੇ ਤੇ ਪਾ ਲੈਣਾ ਆਪਾਂ ਜਿਹੜਾ ਮਿਕਸਚਰ ਆਪਾਂ ਕੱਟ ਕੇ ਰੱਖਿਆ ਹੋਇਆ, ਪਿਆਜ਼, ਲਸਣ, ਅਦਰਕ ਤੇ ਆਲੂ। ਇਹ ਆਪਾਂ ਸਾਰੇ ਇੱਕਦਮ ਇਕੱਠੇ ਹੀ ਪਾ ਦੇਣੇ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਨਾ ਹੈਗਾ। ਥੋੜ੍ਹਾ ਜਿਹਾ ਗੋਲਡਨ ਜਿਹਾ ਕਰਕੇ ਫਰਾਈ ਕਰਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮੂਲੀ ਦੇ ਪੱਤੇ ਜਿਹੜੇ ਆਪਾਂ ਕਟਿੰਗ ਕਰਕੇ ਰੱਖੇ ਹੋਏ ਆ। ਇਹਨੂੰ ਇਸੇ ਤਰ੍ਹਾਂ ਹੀ ਆਪਾਂ ਹਿਲਾਉਂਦੇ ਰਵਾਂਗੇ। 5-7 ਮਿੰਟ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਭੁੰਨਾਂਗੇ। ਤੇ ਉਸ ਤੋਂ ਬਾਅਦ ਜਦੋਂ ਆਪਣਾ ਦੇਖੋ ਤੇਲ ਹੈ ਜਿਹੜਾ ਸਾਰਾ ਇਹਨਾਂ ਨੇ ਛੱਡਤਾ, ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਨੇਗੇ। ਤੇ ਜਿਹੜਾ ਆਪਾਂ ਇੱਕ ਟਮਾਟਰ ਕੱਟਿਆ ਹੋਇਆ ਸੀਗਾ ਵੱਡਾ, ਉਹ ਆਪਾਂ ਪਾ ਦੇਣਾ ਹੈਗਾ ਇਹਦੇ ਵਿੱਚ। ਨਾਲ ਹੀ ਆਪਾਂ ਇਹਨੂੰ ਫਰਾਈ ਕਰ ਲੈਣਾ ਹੈਗਾ। ਇਹਨੂੰ ਵੀ ਚੰਗੀ ਤਰ੍ਹਾਂ, ਟਮਾਟਰ ਨੂੰ ਵੀ ਇਹਦੇ ਵਿੱਚ ਆਪਾਂ ਗੋਲਡਨ ਜਿਹਾ ਭੁੰਨ ਲਾਂਗੇ, ਕਿਉਂ ਜਦੋਂ ਆਪਣਾ ਸਾਰਾ ਮਸਾਲਾ ਗੋਲਡਨ ਬਰਾਊਨ ਜਿਹਾ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਨਮਕ, ਮਿਰਚ, ਹਲਦੀ, ਮਸਾਲਾ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ, ਜੀਰਾ ਪਾਊਡਰ ਮਿਕਸ ਕਰਕੇ ਸਾਰਾ ਆਪਾਂ ਇੱਕਦਮ ਹੀ ਇਹਦੇ ਵਿੱਚ ਪਾ ਦਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਭੁੰਨਾਂਗੇ। ਜਿੰਨੀ ਦੇਰ ਇਹ ਸਾਰਾ ਆਪਦਾ ਕਲਰ ਛੱਡਦੇ ਨਹੀਂਗੇ, ਉਨੀ ਦੇਰ ਆਪਾਂ ਭੁੰਨੀ ਹੀ ਜਾਵਾਂਗੇ। 5-7 ਮਿੰਟ ਆਪਾਂ ਇਸੇ ਤਰ੍ਹਾਂ ਹੀ ਭੁੰਨਦੇ ਰਵਾਂਗੇ। ਜਦੋਂ ਆਪਾਂ ਨੂੰ ਲੱਗਿਆ ਵੀ ਥੋੜ੍ਹੇ ਜਿਹੇ ਇਹ ਆਪਣੇ ਆਲੂ ਹੈ ਸੌਫਟ ਹੋ ਗਏ, ਫਿਰ ਆਪਾਂ ਮੂਲੀ ਦੇ ਪੱਤੇ ਐਡ ਕਰਾਂਗੇ ਸਾਰੇ ਮਿਕਸਚਰ ਦੇ ਵਿੱਚ। ਦੇਖੋ, ਆਪਣਾ ਮਸਾਲਾ ਕਾਫੀ ਹੱਦ ਤੱਕ ਭੁੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਜਿਹੜੇ ਇਹ ਕੀ ਕੱਟੇ ਹੋਏ ਸੀ ਮੂਲੀ ਦੇ ਪੱਤੇ, ਇਹ ਵਿੱਚ ਐਡ ਕਰ ਦੇਣੇ ਹੈਗੇ। ਇੱਥੇ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਪੈਨ ਦੇ ਵਿੱਚ ਪਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਸਾਰੇ ਇਹ ਮੂਲੀ ਦੇ ਪੱਤੇ ਜਿਹੜੇ ਆਪਾਂ ਮਿਕਸਰ ਤਿਆਰ ਕੀਤਾ ਮਿਕਸਚਰ, ਉਹਦੇ ਵਿੱਚ ਐਡ ਕਰ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਤਰ੍ਹਾਂ ਹਲਕਾ ਹਲਕਾ ਜਿਹਾ ਕਰਕੇ ਆਪਾਂ ਇਹਨੂੰ ਸਾਰਾ ਮਿਕਸ ਕਰਨਾ ਹੈਗਾ ਤਾਂ ਕਿ ਜਿਹੜਾ ਕਿ ਮਸਾਲਾ ਇਹਨਾਂ ਦੇ ਉੱਪਰ ਚੰਗੀ ਤਰ੍ਹਾਂ ਕਵਰ ਹੋ ਜੇ ਤੇ ਚੰਗੀ ਤਰ੍ਹਾਂ ਇਹਦੀ ਕੋਟਿੰਗ ਵਗੈਰਾ ਹੋ ਜੇ। ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ 5-7 ਮਿੰਟ ਐਸੇ ਤਰ੍ਹਾਂ ਹੀ ਪਕਾਵਾਂਗੇ। 5-7 ਮਿੰਟ ਐਸੇ ਤਰ੍ਹਾਂ ਹੀ ਪਕਾਉਣ ਤੋਂ ਬਾਅਦ ਆਪਾਂ ਇਹ ਦੇਖੋ, ਸਬਜ਼ੀ ਸਾਰੀ ਮਿਕਸ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਆਪਾਂ ਇੱਕ ਕੌਲੀ ਪਾਣੀ ਦੀ ਪਾਈ ਹੈ, ਜ਼ਿਆਦਾ ਪਾਣੀ ਨਹੀਂ ਪਾਵਾਂਗੇ ਆਪਾਂ, ਬਸ ਇਹਦੀ ਲੋੜ ਅਨੁਸਾਰ ਹੀ ਪਾਇਆ। ਜਿੰਨੀ ਕੁ ਆਪਣੇ ਕੋਲ ਸਬਜ਼ੀ ਆਪਾਂ ਉਨਾ ਕੁ ਉਸ ਦੇ ਅਕੋਰਡਿੰਗ ਹੀ ਪਾਣੀ ਪਾਇਆ। ਹੁਣ ਮਿਕਸ ਕਰਕੇ ਆਪਾਂ ਕੁਛ ਦੇਰ ਐਸੇ ਤਰ੍ਹਾਂ ਹੀ 5-7 ਮਿੰਟ ਤੱਕ ਘੱਟੋ ਘੱਟ ਆਪਾਂ ਇਹਨੂੰ ਕਵਰ ਕਰਕੇ ਰੱਖਾਂਗੇ ਤਾਂ ਕਿ ਜਿਹੜੀ ਸਾਰੀ ਸਬਜ਼ੀ ਹੈ ਆਪਸ ਦੇ ਵਿੱਚ ਰਚ ਜਾਵੇ। ਕਵਰ ਕਰਨ ਤੋਂ 5-7 ਮਿੰਟ ਬਾਅਦ ਫੇਰ ਆਪਾਂ ਦੇਖੀ, ਸਬਜ਼ੀ ਆਪਣੀ ਕਾਫੀ ਹੱਦ ਤੱਕ ਬਣ ਚੁੱਕੀ ਸੀ। ਇਸੇ ਤਰ੍ਹਾਂ ਹੀ ਫੇਰ ਹਲੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਸੀ, ਆਪਾਂ ਇਹਨੂੰ ਇਸੇ ਤਰ੍ਹਾਂ ਹੀ ਰਿੱਝਣ ਦੇ ਲਈ ਛੱਡ ਦਾਂਗੇ। ਹੁਣ ਆਪਾਂ ਬਿਨਾਂ ਕਵਰ ਕਰੇ ਸਬਜ਼ੀ ਪਕਾਉਂਦੇ ਰਹੇ ਤੇ ਉਸ ਤੋਂ ਬਾਅਦ ਆਪਾਂ ਇੱਕ ਫਰੈਸ਼ ਕੜਛੀ ਜਿਹੜੀ ਆਪਣੇ ਕੋਲੇ ਦਹੀਂ ਦੀ ਸੀ, ਆਪਾਂ ਉਹ ਐਡ ਕੀਤੀ ਹੈ ਇਹਦੇ ਵਿੱਚ। ਇਹ ਦਹੀਂ ਪਾਉਣ ਨਾਲ ਇਹਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਬਣ ਜੂਗਾ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਇਓ। ਦਹੀਂ ਜੇ ਐਡ ਕਰੋਗੇ ਤਾਂ ਤੁਹਾਡੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ। ਜੇ ਤੁਸੀਂ ਦਹੀਂ ਨਹੀਂ ਪਾਓਗੇ ਤਾਂ ਤੁਹਾਡੀ ਇੱਕ ਨਾਰਮਲ ਜਿਹੀ ਸਬਜ਼ੀ ਬਣ ਕੇ ਤਿਆਰ ਹੋਊਗੀ। ਜਦੋਂ ਵੀ ਆਪਾਂ ਇਹ ਮੂਲੀ ਵਗੈਰਾ ਦੀ ਭੁਰਜੀ ਬਣਾਉਣੇ ਆ ਤਾਂ ਉਹਦੇ ਵਿੱਚ ਆਪਾਂ ਨੂੰ ਦਹੀਂ ਪਾਉਣਾ ਜ਼ਰੂਰੀ ਹੁੰਦਾ। ਚਾਹੇ ਆਪਾਂ ਟਮਾਟਰ ਪਾਇਆ ਚਾਹੇ ਨਹੀਂ ਪਾਇਆ, ਪਰ ਆਪਾਂ ਦਹੀਂ ਜ਼ਰੂਰ ਐਡ ਕਰਾਂਗੇ। ਤੇ ਉਸ ਤੋਂ ਬਾਅਦ ਆਪਣੀ ਸਬਜ਼ੀ ਜਿਹੜੀ ਪੱਕ ਕੇ ਹੋ ਗਈ ਸੀ ਤਿਆਰ ਤੇ ਇੱਕ ਚਮਚਾ ਵੱਡਾ ਪਾਤਾ ਆਪਾਂ ਦੇਸੀ ਘੀ ਦਾ। ਤੇ ਹੁਣ ਤੁਸੀਂ ਦੇਖਿਓ, ਸਬਜ਼ੀ ਦਾ ਕਲਰ ਵੀ ਇੰਨਾ ਵਧੀਆ ਬਣ ਜਾਣਾ ਤੇ ਟੇਸਟ ਵੀ ਇੰਨਾ ਵਧੀਆ ਬਣ ਜਾਣਾ। ਸਬਜ਼ੀ ਆਪਣੀ ਬਿਲਕੁਲ ਤਿਆਰ ਹੈ ਬਣ ਕੇ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ। ਦੇਖੋ ਕਿੰਨੀ ਸੋਹਣੀ ਸਬਜ਼ੀ ਬਣੀ ਹੈ ਆਪਣੀ, ਦੇਖਣ 'ਚ ਹੀ ਇੰਨੀ ਵਧੀਆ ਲੱਗੀ ਜਾਂਦੀ ਹੈ ਤੇ ਖਾਣ ਦੇ ਵਿੱਚ ਤਾਂ ਇਹ ਹੋਰ ਵੀ ਜ਼ਿਆਦਾ ਟੇਸਟੀ ਲੱਗੂਗੀ। ਕੋਈ ਕਹਿ ਨਹੀਂ ਸਕਦਾ ਆਪਾਂ ਨੂੰ ਵੀ ਇਹ ਮੂਲੀ ਦੇ ਪੱਤਿਆਂ ਦੀ ਸਬਜ਼ੀ ਤਿਆਰ ਕੀਤੀ ਆ ਆਪਾਂ। ਇਸ ਤਰ੍ਹਾਂ ਤੁਸੀਂ ਬਣਾਓ, ਤੁਸੀਂ ਮੂਲੀ ਦੇ ਪੱਤੇ ਕਦੇ ਵੀ ਵੇਸਟ ਨਾ ਕਰੋ। ਕੈਲਸ਼ੀਅਮ ਭਰਪੂਰ ਹੁੰਦੇ ਆ, ਆਇਰਨ ਭਰਪੂਰ ਹੁੰਦੇ ਆ, ਬੱਚਿਆਂ ਨੂੰ ਵੀ ਬਹੁਤ ਪਸੰਦ ਆਊਗੀ, ਵੱਡਿਆਂ ਨੂੰ ਵੀ ਬਹੁਤ ਪਸੰਦ ਆਊਗੀ। ਤੁਸੀਂ ਮੇਰੇ ਦੱਸੇ ਤਰੀਕੇ ਅਨੁਸਾਰ ਤੁਸੀਂ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਇਹਨੂੰ ਆਪਾਂ ਕਿਸੇ ਵੀ ਟਾਈਮ ਖਾ ਸਕਦੇ ਹਾਂ, ਰੋਟੀ ਨਾਲ, ਪਰਾਂਠੇ ਨਾਲ, ਲੰਚ 'ਚ, ਡਿਨਰ 'ਚ, ਬ੍ਰੇਕਫਾਸਟ, ਜਿੱਦਾਂ ਤੁਹਾਡਾ ਮਨ ਹੈ ਤੁਸੀਂ ਉੱਦਾਂ ਖਾਓ।
ਜੇ ਤੁਹਾਨੂੰ ਮੂਲੀ ਦੇ ਪੱਤੇ ਦੀ ਸਬਜ਼ੀ ਦੀ ਰੈਸਪੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।